ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੱਜ 25 ਅਪ੍ਰੈਲ 2025 ਤੇ ਅੱਜ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੀ ਦੂਸਰੀ ਬਰਸੀ ਹੈ। ਇਸ ਬਰਸੀ ਮੌਕੇ ਜਿੱਥੇ ਵੱਖ-ਵੱਖ ਆਗੂਆਂ ਨੇ ਉਹਨਾਂ ਦੀ ਦੂਰ ਦ੍ਰਿਸ਼ਟੀ ਦੀ, ਉਹਨਾਂ ਦੀ ਸੋਚ ਦੀ, ਉਹਨਾਂ ਦੀ ਸਿਆਣਪ ਦੀ ਚਰਚਾ ਕੀਤੀ, ਤੇ ਸਵਾਲ ਇਹ ਹੈ ਵੀ ਇੱਕ ਐਡਾ ਮਹਾਨ ਆਗੂ ਜਿਹਦੇ ਸੋਹਲੇ ਗਾਏ ਜਾ ਰਹੇ ਸੀਗੇ ਅੱਜ ਜਦੋਂ ਉਹਨਾਂ ਦਾ ਬਰਸੀ ਸਮਾਗਮ ਸੀਗਾ, ਤੇ ਮੌਜੂਦਾ ਲੀਡਰਸ਼ਿਪ ਅਕਾਲੀ ਦਲ ਦੀ ਮੈਂ ਗੱਲ ਕਰ ਰਿਹਾ, ਜਿਹੜੇ ਸੰਕਟ ਚੋਂ ਗੁਜ਼ਰ ਰਹੀ ਹੈ, ਕੀ ਉਹ ਤੋਂ ਕੁਝ ਸਿੱਖ ਨਹੀਂ ਰਹੀ? ਗੱਲਾਂ ਹੋ ਰਹੀਆਂ ਸੀਗੀਆਂ ਵੀ ਪ੍ਰਕਾਸ਼ ਸਿੰਘ ਬਾਦਲ ਮਰਹੂਮ ਜਿਹੜੇ ਆ, ਇਹ ਕਦੀ ਕਿਸੇ ਨੂੰ ਨਾਰਾਜ਼ ਨਹੀਂ ਸੀ ਹੋਣ ਦਿੰਦੇ, ਇਹ ਭੱਜ ਕੇ ਮਨਾ ਲੈਂਦੇ ਹੁੰਦੇ ਸੀਗੇ ਬੰਦੇ ਨੂੰ, ਆਪਣੇ ਕਲਾਵੇ 'ਚ ਲੈ ਲੈਂਦੇ ਹੁੰਦੇ ਸੀ, ਬਹੁਤੀ ਚਿਰ ਬੰਦੇ ਨੂੰ ਨਾਰਾਜ਼ ਰਹਿਣ ਨਹੀਂ ਸੀ ਦਿੰਦੇ। ਪਰ ਅੱਜ ਜੋ ਮੌਜੂਦਾ ਸਥਿਤੀ ਹੈ ਉਹ ਸਾਰਿਆਂ ਦੇ ਸਾਹਮਣੇ ਹੈ। ਇੱਕ ਦੂਜੇ ਦੇ ਪ੍ਰਤੀ ਬਿਆਨਬਾਜ਼ੀਆਂ ਦਾ ਦੌਰ ਜਿਹੜਾ ਵੱਧ ਚੜ੍ਹ ਕੇ ਜਿਹੜਾ ਉਹ ਚੱਲ ਰਿਹਾ। ਇੱਕ ਸਵਾਲ। ਦੂਜੀ ਗੱਲ ਇਹ ਆ, ਜਥੇਦਾਰ ਗੜਗੱਜ ਜਿਹੜੇ ਉਹ ਵੀ ਉਸ ਸਮਾਗਮ 'ਚ ਸ਼ਾਮਲ ਹੁੰਦੇ ਆ ਤੇ ਉਹ ਵੀ ਆਪਣੀ ਤਕਰੀਰ ਪੇਸ਼ ਕਰਦੇ ਆ ਤੇ ਬੀਬਾ ਹਰਸਿਮਰਤ ਕੌਰ ਬਾਦਲ ਹੋਣਾਂ ਦੀ ਤਾਰੀਫ ਕਰਦੇ ਆ ਕਿ ਬੀਬਾ ਜੀ ਨੇ ਲੋਕ ਸਭਾ ਦੇ ਵਿੱਚ ਜਿਹੜਾ ਸਿੱਖ ਸਮਾਜ ਆ, ਵੀ ਸਿੱਖ ਜਿਹੜੇ ਆ ਇਹ ਇੱਕ ਵੱਖਰੀ ਕੌਮ ਹੈ, ਇਹਦਾ ਜਿਹੜਾ ਮੁੱਦਾ ਚੁੱਕਿਆ ਆਰਟੀਕਲ 25 ਦਾ ਹਵਾਲਾ ਦੇ ਕੇ, ਉਹਦੀ ਬੜੀ ਸ਼ਲਾਘਾ ਕੀਤੀ। ਭੱਟੀ ਸਾਹਿਬ, ਦੂਸਰਾ ਸਵਾਲ ਬੜਾ ਅਹਿਮ ਹੈ, ਉਹ ਇਹ ਹੈ ਵੀ ਹਾਲ ਹੀ ਦੇ ਵਿੱਚ ਪੰਜਾਬ ਸਰਕਾਰ ਨੇ ਵੱਡੇ ਪੱਧਰ ਦੇ ਉੱਤੇ ਪੁਲਿਸ ਮਹਿਕਮੇ ਦੇ ਵਿੱਚ ਬਦਲੀਆਂ ਕੀਤੀਆਂ ਸੀ। 26 ਮਾਰਚ ਨੂੰ ਐਸਪੀਐਸ ਪਰਮਾਰ ਜਿਹੜੇ ਆ ਉਹ ਵਿਜੀਲੈਂਸ ਦੇ ਮੁਖੀ ਬਣਾਏ ਗਏ ਸੀ ਤੇ ਅੱਜ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਇਲਜ਼ਾਮ ਲੱਗੇ ਆ ਕਰਪਸ਼ਨ ਦੇ ਕਿ ਵੱਡੇ ਪੱਧਰ ਦੇ ਉੱਤੇ ਡਰਾਈਵਿੰਗ ਲਾਇਸੈਂਸ ਘੁਟਾਲਾ ਪੰਜਾਬ ਦੇ ਵਿੱਚ ਚੱਲ ਰਿਹਾ ਤੇ ਐਸਪੀਐਸ ਪਰਮਾਰ ਜਿਹੜੇ ਵਿਜੀਲੈਂਸ ਮੁਖੀ ਆ, ਕਹਿੰਦੇ ਜੀ ਇਹ ਵੀ ਇਹਦੇ ਵਿੱਚ ਸ਼ਾਮਲ ਆ। ਤੇ ਤੀਜੀ ਬੜੀ ਅਹਿਮ ਖਬਰ ਜਿਹਦੇ ਉੱਤੇ ਆਪਾਂ ਚਰਚਾ ਕਰਨੀ ਆ ਉਹ ਇਹ ਆ ਵੀ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਨੂੰ ਹਾਲ ਹੀ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਸੀਗੀ ਵੀ ਤੁਸੀਂ SIT ਦੇ ਕੋਲ ਪੇਸ਼ ਹੋਣਾ, ਜਦੋਂ ਵੀ ਉਹ ਤੁਹਾਨੂੰ ਬੁਲਾਉਣਗੇ ਤੁਸੀਂ ਉੱਥੇ ਜਾਇਆ ਜ਼ਰੂਰ ਕਰਨਾ, ਉਹ ਜਿਹੜਾ ਉਹਨਾਂ ਦਾ ਡਰੱਗ ਵਾਲਾ ਮਾਮਲਾ। ਪਰ ਅੱਜ ਮਾਨਯੋਗ ਸੁਪਰੀਮ ਕੋਰਟ ਉਹਨਾਂ ਨੂੰ ਰਾਹਤ ਦਿੰਦੀ ਆ, ਪੰਜਾਬ ਸਰਕਾਰ ਸੁਪਰੀਮ ਕੋਰਟ ਜਾਂਦੀ ਆ ਵੀ ਇਸ ਬੰਦੇ ਨੂੰ ਅਰੈਸਟ ਕੀਤਾ ਜਾਵੇ, ਜ਼ਮਾਨਤ ਖਾਰਜ ਕੀਤੀ ਜਾਵੇ, ਪਰ ਉਹਦੇ ਉਲਟ ਪੰਜਾਬ ਸਰਕਾਰ ਦੀ ਪਟੀਸ਼ਨ ਮਾਨਯੋਗ ਸੁਪਰੀਮ ਕੋਰਟ ਖਾਰਜ ਕਰ ਦਿੰਦੀ ਆ। ਤੇ ਸ਼ੁਰੂ ਕਰਦੇ ਆ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦਾ ਅੱਜ ਬਰਸੀ ਸਮਾਗਮ ਤੇ ਉੱਥੇ ਲੀਡਰ ਜਿਹੜੇ ਆ ਉਹ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੀਆਂ ਜਿਹੜੀਆਂ ਤਾਰੀਫਾਂ ਦੇ ਪੁੱਲ ਬਣ ਰਹੇ ਸੀ, ਪਰ ਮੌਜੂਦਾ ਸਥਿਤੀ ਦੇ ਵਿੱਚ ਅਕਾਲੀ ਦਲ ਕਿੱਥੇ ਖੜਾ? ਜੀ ਭੱਟੀ ਸਾਹਿਬ।
ਵੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਰੀਬ ਕਰੀਬ 7 ਦਹਾਕੇ ਆਪਣੀ ਜ਼ਿੰਦਗੀ 'ਚ ਸਿਆਸਤ ਕੀਤੀ ਹੈ। 7 ਦਹਾਕੇ ਦੇ ਵਿੱਚ ਉਹ ਆਪਣਾ ਦਾਅਵਾ ਕਰਦੇ ਰਹੇ ਵੀ ਉਹਨਾਂ ਨੇ 18 ਸਾਲ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਲਈ, ਪੰਜਾਬ ਲਈ, ਪੰਜਾਬ ਦੀਆਂ ਮੰਗਾਂ ਲਈ ਜੇਲ੍ਹਾਂ ਕੱਟੀਆਂ ਨੇ।
ਤੇ 18.5 ਸਾਲ ਉਹਨਾਂ ਨੇ ਰਾਜ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ, ਜਿਹੜਾ ਮੁੱਖ ਮੰਤਰੀ ਬਣੇ ਨੇ। ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਾਰੇ ਬਹੁਤੇ ਲੋਕ ਸ਼ਾਇਦ ਜਾਣਦੇ ਨਹੀਂ, 1952 ਜਾਂ 53 ਜਿਹੜੀ ਚੋਣ ਹੋਈ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਪਹਿਲੀ ਵਾਰੀ ਉਹਨਾਂ ਨੇ ਚੋਣ ਵੀ ਉਹ ਲੜੀ ਸੀ। ਆਪਣੀ ਸਿਆਸਤ ਉਹਨਾਂ ਨੇ ਸਰਪੰਚੀ ਤੋਂ, ਪਿੰਡ ਦੀ ਸਰਪੰਚੀ ਤੋਂ ਸ਼ੁਰੂ ਕੀਤੀ ਸੀਗੀ ਤੇ ਸਰਪੰਚੀ ਤੋਂ ਸ਼ੁਰੂ ਕਰਦੇ ਕਰਦੇ ਫਿਰ ਸਿੱਧੇ ਸਿੱਧੇ ਮੁੱਖ ਮੰਤਰੀ ਦੀ ਕੁਰਸੀ ਤੇ ਪੁੱਜ ਗਏ। ਹੁਣ ਜੇ ਮੈਂ ਥੋੜਾ ਜਿਹਾ ਪਿਛੋਕੜ 'ਚ ਇਹ ਜਾਵਾਂ, ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ ਵੀ 1957 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਚੋਣ ਨਿਸ਼ਾਨ ਜਿਹੜਾ ਹੈਗਾ ਸੀ ਆਪਣਾ ਬਲਦਾਂ ਦੀ ਜੋੜੀ, ਕਾਂਗਰਸ ਦਾ ਚੋਣ ਨਿਸ਼ਾਨ ਸੀ, ਉੱਤੇ ਚੋਣ ਲੜੀ ਸੀ ਤੇ ਉਹ ਵੱਲੋਂ MLA ਬਣੇ ਸੀਗੇ। ਤੇ ਇਹਨਾਂ ਦੀ ਤੇ ਸਰਦਾਰ ਸਾਡੇ ਗਿਆਨੀ ਜੈਲ ਸਿੰਘ ਦੀ ਆਪਸ ਵਿੱਚ ਦੋਸਤੀ ਕਾਫੀ ਸੀ। ਇਹਨਾਂ ਦੇ ਅਸਲੀ ਜਿਹੜੇ ਉਸਤਾਦ ਸੀ ਉਹ ਗਿਆਨੀ ਜੈਲ ਸਿੰਘ ਸੀਗੇ। ਗਿਆਨੀ ਜੈਲ ਸਿੰਘ ਨੇ ਇਹਨੂੰ ਕਿਹਾ ਵੀ ਕਾਕਾ ਤੂੰ ਪੜ੍ਹਿਆ ਲਿਖਿਆ ਮੁੰਡਾ ਵਾ, ਇੱਕ ਕੰਮ ਕਰ, ਤੂੰ ਅਕਾਲੀਆਂ 'ਚ ਅਨਪੜ੍ਹ ਲਾਣਾ ਇਕੱਠਾ ਹੋਇਆ, ਤੇਰੀ ਗੱਲ ਬਣ ਜਾਣੀ, ਤੂੰ ਵੜ ਜਾ ਇਹਨਾਂ ਦੇ ਵਿੱਚ, ਤੈਨੂੰ ਕਾਂਗਰਸ 'ਚ ਕੁਛ ਨਹੀਂ ਲੱਭਣਾ। ਇਹ ਫਿਰ ਅਕਾਲੀਆਂ 'ਚ ਵੜ ਜਾਂਦੇ ਆ, ਘੁਸਪੈਠ ਕਰ ਜਾਂਦੇ ਆ, ਪਹਿਲਾਂ ਮਾਸਟਰ ਤਾਰਾ ਸਿੰਘ ਨਾਲ, ਮੁੜ ਕੇ ਸੰਤ ਫਤਿਹ ਸਿੰਘ ਨਾਲ। ਤੇ 1970 ਦੇ ਵਿੱਚ ਜਦੋਂ ਜਸਟਿਸ ਗੁਰਨਾਮ ਸਿੰਘ ਨੂੰ ਲਾਹ ਕੇ ਤੇ ਬਕਾਇਦਾ ਤੌਰ ਤੇ ਇਹਨਾਂ ਨੂੰ ਮੁੱਖ ਮੰਤਰੀ ਬਣਾਇਆ ਜਾਂਦਾ ਵਾ, ਤੇ ਇਹਨਾਂ ਦੇ ਰਾਜ ਦੇ ਵਿੱਚ ਬੁੱਚੜਖਾਨੇ ਖੋਲ੍ਹੇ ਗਏ ਸੀ। ਬੁੱਚੜਖਾਨੇ ਉਹ ਕਿ 1970 ਤੱਕ ਇਹ ਸੀ ਵੀ ਜਿਹੜਾ ਬੰਦਾ ਫੜ ਕੇ ਲਿਆਉਂਦੀ ਸੀ ਪੁਲਿਸ, ਉਹਨੂੰ ਚਪੇੜ ਤੱਕ ਨਹੀਂ ਸੀ ਮਾਰ ਸਕਦੀ, ਛਿੱਤਰ ਮਾਰਨੇ ਬੜੀ ਦੂਰ ਦੀ ਗੱਲ। ਔਰ ਜੇ ਕੋਈ ਸ਼ਿਕਾਇਤ ਕਰਦਾ ਸੀ ਮੇਰੇ ਨਾਲ ਜ਼ਿਆਦਤੀ ਕੀਤੀ, ਉਹਦੀ ਇਨਕੁਆਇਰੀ ਹੁੰਦੀ ਸੀ। ਅਫਸਰ ਇਨਕੁਆਇਰੀ ਬੜੀ ਇਮਾਨਦਾਰੀ ਨਾਲ ਕਰਦੇ ਸੀ। ਜਿਹੜੀ ਇਮਾਨਦਾਰੀ ਇਨਕੁਆਇਰੀ ਕਰਦੇ ਸੀ, ਉਹ ਫਿਰ ਜੇ ਕੁਝ ਗਲਤ ਹੋਇਆ ਹੁੰਦਾ ਸੀ, ਕਾਰਵਾਈ ਹੁੰਦੀ ਸੀ। 1970 ਦੇ ਵਿੱਚ ਨਕਸਲਾਈਟ ਮੂਵਮੈਂਟ ਸਾਡੇ ਜਿਹੜੀ ਪੰਜਾਬ 'ਚ ਆਉਂਦੀ ਹੈ, ਉਹਦੇ ਵਿੱਚ 80 ਦੇ ਕਰੀਬ ਬਕਾਇਦਾ ਤੌਰ ਤੇ ਇਹ ਨਕਸਲਾਈਟ ਮਾਰੇ ਜਾਂਦੇ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਵਿੱਚ। ਉਦੋਂ ਬੁੱਚੜਖਾਨੇ ਖੋਲ੍ਹੇ ਸੀ ਇੰਟਰੋਗੇਟ ਕਰਨ ਵਾਸਤੇ, ਜਿਨ੍ਹਾਂ ਨੂੰ ਸੀਆਈਏ ਸਟਾਫ ਕਹਿੰਦੇ ਆ। ਉਹ ਕਿਸੇ ਬਾਹਰ ਕਿਸੇ ਨਿਵੇਕਲੀ ਥਾਂ ਤੇ, ਇਕੱਲੀ ਜਿਹੀ ਥਾਂ ਤੇ ਖੋਲ੍ਹੇ ਜਾਂਦੇ, ਜਿੱਥੇ ਕੁੱਟਮਾਰ ਕੀਤੀ ਜਾਂਦੀ ਸੀ ਉਹਨਾਂ ਲੋਕਾਂ ਨੂੰ। ਤੇ 1972 ਦੇ ਵਿੱਚ ਜਦੋਂ ਬਣਦੀ ਆ ਸਰਕਾਰ ਬਣਦੀ ਗਿਆਨੀ ਜੈਲ ਸਿੰਘ ਦੀ, ਤੇ ਇਹਨਾਂ ਦੇ ਖਿਲਾਫ ਇੱਕ ਛੰਗਾਨੀ ਕਮਿਸ਼ਨ ਬਣਦਾ। ਛੰਗਾਨੀ ਕਮਿਸ਼ਨ ਫਿਰ ਇਹਨਾਂ ਦੇ ਭ੍ਰਿਸ਼ਟਾਚਾਰ ਦੇ ਪਰਦੇ ਫਰੋਲਦਾ ਤੇ ਫਿਰ ਐਮਰਜੈਂਸੀ ਲੱਗਦੀ, ਜਿਹਦੇ ਥੱਲੇ ਉਸ ਭਾਰ ਥੱਲੇ ਜਿਹੜਾ ਉਹ ਛੰਗਾਨੀ ਕਮਿਸ਼ਨ ਦੱਬਿਆ ਜਾਂਦਾ। ਐਮਰਜੈਂਸੀ ਦੇ ਵਿੱਚ ਜਦੋਂ ਲੱਗਦੀ ਆ ਤੇ ਜਿਹੜੇ ਸਾਡੇ ਜਥੇਦਾਰ ਸੰਤੋਖ ਸਿੰਘ ਦਿੱਲੀ ਹੁੰਦੇ ਸੀਗੇ, ਮਨਜੀਤ ਸਿੰਘ ਜੀਕੇ ਦੇ ਫਾਦਰ, ਉਹ ਇੱਕ ਸੁਨੇਹਾ ਲੈ ਕੇ ਆਉਂਦੇ ਨੇ। ਸੁਨੇਹਾ ਕੀ ਹੁੰਦਾ ਵੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਕਹਿੰਦੀ ਆ ਵੀ ਅਕਾਲੀਓ ਭਰਾਓ, ਤੁਸੀਂ ਮੋਰਚਾ ਮੋਰਚਾ ਨਾ ਲਾਓ, ਜੋ ਲੈਣਾ ਲੈ ਲਓ, ਮੈਂ ਕੋਰੇ ਕਾਗਜ਼ ਤੇ ਸਾਈਨ ਕਰਦੀ, ਤੁਸੀਂ ਪੰਜਾਬ ਦਾ ਨਾਂ ਖਾਲਿਸਤਾਨ ਰੱਖਣਾ ਰੱਖ ਲਓ, ਤੁਸੀਂ ਪੰਜਾਬੀ ਬੋਲਦੇ ਇਲਾਕੇ ਲੈ ਲਓ, ਤੁਸੀਂ ਬਕਾਇਦਾ ਤੌਰ ਤੇ ਜਿਹੜੀ ਭਾਖੜਾ ਡੈਮ ਲੈ ਲਓ, ਚੰਡੀਗੜ੍ਹ ਲੈ ਲਓ, ਸਭ ਕੁਝ ਲੈ ਲਓ ਤੁਸੀਂ, ਪਰ ਮੋਰਚਾ ਨਾ ਲਾਇਓ। ਮੈਨੂੰ ਆ ਬਾਣੀਏ ਸਿੱਧੇ ਕਰ ਲੈਣ, ਨਿੱਕਰਧਾਰੀ ਜਿਹੜੇ ਹੈਗੇ ਨੇ, ਨਿੱਕਰਧਾਰੀ ਬਾਣੀਆਂ ਤੇ ਇੰਨੀ ਦਹਿਸ਼ਤ ਸੀ ਉਸ ਟਾਈਮ ਦੇ ਉੱਤੇ ਜਨਸੰਘੀਆਂ ਦੇ ਵਿੱਚ ਵੀ ਇਹ ਐਫੀਡੇਵਿਟ ਦੇ ਕੇ ਕਹਿੰਦੇ ਸੀ ਸਾਡਾ ਜਨਸੰਘ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਕਾਂਗਰਸ ਜੁਆਇਨ ਕੀਤੀ। ਇੰਦਰਾ ਗਾਂਧੀ ਦੁਖੀ ਇਸ ਕਰਕੇ ਸੀਗੀ ਕਿ ਤੁਹਾਨੂੰ ਪਤਾ ਹੋਏਗਾ ਇੰਦਰਾ ਗਾਂਧੀ ਦੇ ਖਿਲਾਫ ਇਲਾਹਾਬਾਦ ਹਾਈ ਕੋਰਟ ਨੇ ਇਹਦੀ ਜਿਹੜੀ ਚੋਣ ਸੀ ਇਲੀਗਲ ਕਰਾਰ ਦੇ ਦਿੱਤੀ ਸੀ। ਉਹਦੇ ਤੇ ਅਕਾਲੀਆਂ ਨੇ ਬਿਆਨ ਵੀ ਦਿੱਤਾ ਸੀ ਵੀ ਇਹਨੂੰ ਹਾਈ ਕੋਰਟ ਸੁਪਰੀਮ ਕੋਰਟ ਜਾਣਾ ਚਾਹੀਦਾ, ਤੇ ਸੁਪਰੀਮ ਕੋਰਟ ਚੋਂ ਇਹਨੇ ਫਿਰ ਕਹਿ ਕਹਾ ਕੇ ਆਪਣੇ ਹੱਕ 'ਚ ਕੇਸ ਕਰਾ ਲਿਆ ਸੀ। ਉਦੋਂ ਜਨਸੰਘੀ ਰੋਜ਼ ਇਹਦੇ ਬੂਹੇ ਅੱਗੇ ਬੈਠੇ ਹੁੰਦੇ, ਅਸਤੀਫਾ ਦੇ, ਅਸਤੀਫਾ ਦੇ, ਅਸਤੀਫਾ ਦੇ। ਫਿਰ ਇਹਨੇ ਐਮਰਜੈਂਸੀ ਲਾਈ। ਹਾਲੀ ਕਿ ਇਹਦਾ ਫੈਸਲਾ ਪਹਿਲਾਂ ਆ ਗਿਆ ਸੀ ਸੁਪਰੀਮ ਕੋਰਟ ਦੇ ਹੱਕ ਦੇ ਵਿੱਚ, ਇਹਨੇ ਐਮਰਜੈਂਸੀ ਲਾਈ ਫਿਰ 26 ਜੂਨ ਸੀ ਉਦੋਂ ਮੇਰੇ ਖਿਆਲ 1975 ਦੇ ਵਿੱਚ। ਜਦੋਂ ਇਹਨਾਂ ਨੂੰ ਕਿਹਾ ਤੁਸੀਂ ਮੋਰਚਾ ਨਾ ਲਾਓ, ਜੋ ਮਰਜ਼ੀ ਲੈਣਾ ਲੈ ਲਓ, ਲੇਕਿਨ ਸਾਰੀ ਕੋਰ ਕਮੇਟੀ ਜਿਹੜੀ ਸੀ ਉਦੋਂ ਵਰਕਿੰਗ ਕਮੇਟੀ ਹੁੰਦੀ ਸੀ, ਉਹਦੇ ਵਿੱਚ ਸਾਰੇ ਮੰਨ ਗਏ ਸੀ, ਇੱਕ ਬਾਦਲ ਨਹੀਂ ਸੀ ਮੰਨਿਆ। ਬਾਦਲ ਕਹਿੰਦਾ ਸਾਡਾ ਸਿਧਾਂਤ ਅਲਾਉ ਨਹੀਂ ਕਰਦਾ, ਤੁਸੀਂ ਜੇ ਨਹੀਂ ਗ੍ਰਿਫਤਾਰੀ ਦੇਣੀ ਮੈਂ ਇਕੱਲਾ ਗ੍ਰਿਫਤਾਰੀ ਦਿਓ। ਜਦੋਂ ਫਿਰ ਸਾਬਕਾ ਮੁੱਖ ਮੰਤਰੀ ਸੀ, ਵੱਡਾ ਲੀਡਰ ਸੀ, ਲੋਕਾਂ ਨੂੰ ਗੱਲ ਉਹਦੀ ਮੰਨਣੀ ਪਈ ਤੇ ਫਿਰ ਮੋਰਚਾ ਲਾਉਣਾ ਪਿਆ ਇਹਨਾਂ ਨੂੰ। ਕਿਉਂ? ਇਹਨੂੰ ਇਹ ਆਸ ਸੀ ਵੀ ਜੇ ਇੰਦਰਾ ਗਾਂਧੀ ਦੀ ਗੱਲ ਮੰਨਣੀ ਤੇ ਫਿਰ ਮੁੱਖ ਮੰਤਰੀ ਤੇ ਟੌਹੜਾ ਬਣੂ, ਮੈਨੂੰ ਕਿਹਨੇ ਪੁੱਛਣਾ। ਟੌਹੜੇ ਨੂੰ ਮੁੱਖ ਮੰਤਰੀ ਬਣਨ ਤੋਂ ਰੋਕਣ ਵਾਸਤੇ ਸਾਡੇ ਪੰਜਾਬ ਦਾ ਬੇੜਾ ਗਰਕ ਉਦੋਂ ਹੋਇਆ ਸੀਗਾ ਵੀ ਜਦੋਂ ਇਹਨਾਂ ਨੇ ਫਿਰ ਇਹ ਮੋਰਚਾ ਲਾਤਾ ਤੇ ਇੰਦਰਾ ਗਾਂਧੀ ਕਹਿੰਦਾ ਤੁਹਾਨੂੰ ਦੱਸੂਗਾ ਮੈਂ ਇੰਦਰਾ ਗਾਂਧੀ ਕੌਣ। ਜਦੋਂ ਉਹ ਤਾਕਤ ਦੇ ਵਿੱਚ ਆਈ, ਉਹਨੇ ਪੰਜਾਬ ਨੂੰ ਬਰਬਾਦ ਵੀ ਕੀਤਾ ਤੇ ਫਿਰ ਸਾਕਾ ਨੀਲਾ ਤਾਰਾ ਵੀ ਉਦੋਂ ਹੀ ਹੋਇਆ। 10 ਸਾਲ ਸਾਡੇ ਨੌਜਵਾਨਾਂ ਦਾ ਜਿਹੜਾ ਘਾਣ ਹੋਇਆ ਫਿਰ ਉਦੋਂ ਹੀ ਹੋਇਆ, ਕਾਂਗਰਸ ਦੇ ਟਾਈਮ 'ਚ ਹੀ ਹੋਇਆ। ਸਭ ਕਸੂਰ ਇਹਨਾਂ ਦਾ ਸੀ। ਇਹ ਗੱਲ ਜ਼ਰੂਰ ਆ, ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ 1970 ਦੇ ਵਿੱਚ ਬਾਦਲ ਜਦੋਂ ਬਣਦਾ ਨਾ ਮੁੱਖ ਮੰਤਰੀ, ਉਦੋਂ ਇਹਨਾਂ ਗੁਰਮੀਤ ਸਿੰਘ ਬਰਾੜ, ਜਗਮੀਤ ਸਿੰਘ ਬਰਾੜ ਦੇ ਪਿਤਾ ਜਿਹੜੇ ਉਹ ਵੀ ਵਿਧਾਇਕ ਹੁੰਦੇ ਨੇ, ਉਹ ਪੜ੍ਹਿਆ ਲਿਖਿਆ ਬੰਦਾ ਸੀ ਤੇ ਉਹਨੂੰ ਕਿਹਾ ਜਾਂਦਾ ਵੀ ਤੂੰ ਏਦਾਂ ਕਰ ਵੀ ਵਿਦੇਸ਼ 'ਚ ਇੱਕ ਕਾਨਫਰੰਸ ਆ, ਉੱਥੇ ਤੂੰ ਜਾ ਕੇ ਆ। ਉਹ ਕਹਿੰਦਾ ਜਿਹੜੇ ਮੰਤਰੀ ਮੰਤਰੀ ਇਹ ਭੇਜੇ, ਮੈਨੂੰ ਕਿਉਂ ਭੇਜਦੇ ਤੁਸੀਂ? ਉਹਨੂੰ ਫਿਰ ਡਿਪਟੀ ਮੁੱਖ ਮੰਤਰੀ ਬਣਾਇਆ ਸੀਗਾ, ਸੌਰੀ ਡਿਪਟੀ ਮੁੱਖ ਮੰਤਰੀ, ਡਿਪਟੀ ਮੰਤਰੀ ਬਣਾਇਆ ਸੀਗਾ। ਡਿਪਟੀ ਮੰਤਰੀ ਬਣਾ ਕੇ ਵਿਦੇਸ਼ ਭੇਜਿਆ ਸੀ। ਉਸ ਕਾਨਫਰੰਸ ਦੇ ਵਿੱਚ ਜਦੋਂ ਉਹਨਾਂ ਈਸਾਈਆਂ ਨੇ ਗੱਲ ਕੀਤੀ ਵੀ ਸਾਡਾ ਜਿਹੜਾ ਯਿਸੂ ਮਸੀਹ ਸੀ ਇਕੱਲਾ ਸੀ, ਉਹਨੇ ਆਹ ਕੁਰਬਾਨੀ ਕੀਤੀ, ਆਹ ਕੀਤੀ, ਤੇ ਗੁਰਮੀਤ ਸਿੰਘ ਨੇ ਸਟੇਜ ਤੇ ਜੋ ਕੁਰਬਾਨੀਆਂ ਦੇ ਕੇ ਦੱਸੀਆਂ ਵੀ ਸਾਡੇ ਸਿੰਘਾਂ ਨੇ ਆਹ ਕੁਰਬਾਨੀਆਂ ਕੀਤੀਆਂ ਨੇ, ਉਹਨੇ ਆ ਕੇ ਫਿਰ ਕਿਹਾ ਸੀਗਾ ਇੱਥੇ ਵੀ ਉਹਨਾਂ ਕਿਹਾ ਵੀ ਸਾਡਾ ਇੱਕ ਸ਼ਹੀਦ ਹੋਇਆ ਤੇ ਤੁਸੀਂ ਅਸੀਂ ਅੱਧੀ ਦੁਨੀਆ ਈਸਾਈ ਬਣਾਤੀ ਆ।
ਤੇ ਤੁਹਾਡੇ ਤਾਂ ਸ਼ਹੀਦਾਂ ਦੀਆਂ ਕਤਾਰਾਂ ਲੱਗੀਆਂ, ਤੁਸੀਂ ਕੀਤਾ ਕੀ ਆਪਣੀ ਕੌਮ ਵਾਸਤੇ ਜਾਂ ਕੀ ਕੀਤਾ ਤੁਸੀਂ? ਕੋਈ ਜਵਾਬ ਨਹੀਂ ਸੀ। ਉਹਨੇ ਆ ਕੇ ਜਦੋਂ ਇਹ ਗੱਲ ਕਹੀ, ਉਦੋਂ ਇਹਨਾਂ ਗੁਰੂ ਗੋਬਿੰਦ ਸਿੰਘ ਜਿਹੜਾ ਮਾਰਗ ਸ਼ੁਰੂ ਕੀਤਾ, ਫਿਰ ਅਕਾਲੀਆਂ ਨੇ, ਸਰਕਾਰ ਟੁੱਟ ਗਈ, ਗਿਆਨੀ ਜੈਲ ਸਿੰਘ ਆ ਗਿਆ। ਜਦੋਂ ਗਿਆਨੀ ਜੈਲ ਸਿੰਘ ਆ ਗਿਆ ਤੇ ਉਹਨੂੰ ਮਿਲਣ ਵਾਸਤੇ ਕੁਝ ਅਧਿਕਾਰੀ ਗਏ ਤੇ ਉਹਨਾਂ ਨੂੰ ਮਿਲਦਾ ਨਹੀਂ ਸੀ ਵੀ ਇਹ ਅਕਾਲੀ ਨੇ, ਮੈਂ ਨਹੀਂ ਮਿਲਣਾ। ਤਰਲੋਚਨ ਸਿੰਘ ਦਿੱਲੀ ਉਹਦੇ ਵਿੱਚ ਸ਼ਾਮਲ ਸੀਗੇ। ਉਹਨਾਂ ਫਿਰ ਕਿਹਾ ਜੀ ਅਸੀਂ ਲੋਕ ਸੰਪਰਕ ਵਿਭਾਗ ਦੇ ਅਧਿਕਾਰੀ ਹਾਂ, ਅਸੀਂ ਤੁਹਾਨੂੰ ਇੱਕ ਬਣੀ ਬਣਾਈ ਖੀਰ ਦੇਣ ਵਾਸਤੇ ਆਏ ਹਾਂ। ਉਹਨੇ ਕਿਹਾ ਕੀ? ਉਹਨੇ ਫਿਰ ਦੱਸਿਆ ਵੀ ਤੁਸੀਂ ਆਹ ਸ਼ੁਰੂ ਕਰੋ, ਜੇ ਨਾਮ ਨਾ ਖੱਟਣਾ। ਤੇ ਜਿਹੜਾ ਗਿਆਨੀ ਸੀ ਉਹ ਬਹੁਤ ਧਾਰਮਿਕ ਵਿਅਕਤੀ ਸੀਗਾ। ਉਹਨੇ ਫਿਰ ਜਿਹੜੀ ਅਨੰਦਪੁਰ ਸਾਹਿਬ ਤੋਂ ਤਲਵੰਡੀ ਸਾਬੋ ਤੱਕ ਜਿੱਧਰ ਜਿੱਧਰ ਗੁਰੂ ਸਾਹਿਬ ਗਏ ਨੇ, ਉਹ ਫਿਰ ਨੂੰ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ। ਪ੍ਰਪੋਜ਼ਲ ਅਕਾਲੀਆਂ ਦੀ ਤੇ ਨਾਮ ਨਾ ਖੱਟਿਆ ਬਕਾਇਦਾ ਤੌਰ ਤੇ ਜਿਹੜਾ ਸੀ ਸਾਡੇ ਆਪਣੇ ਗਿਆਨੀ ਹੋਰੀ, ਗਿਆਨੀ ਜੈਲ ਸਿੰਘ। ਤੇ ਗਿਆਨੀ ਜੈਲ ਸਿੰਘ ਹੈ ਧਾਰਮਿਕ ਵੀ ਸੀਗਾ ਤੇ ਵੈਸੇ ਵੀ ਕੰਮ ਕਰਨ ਵਾਲਾ ਬੰਦਾ ਸੀਗਾ। ਤੇ ਗਿਆਨੀ ਇਹਦੇ 640 ਕਿਲੋਮੀਟਰ ਬਣਦਾ ਸੀਗਾ ਜਿਹੜਾ ਬਣਾਇਆ ਸੀ ਇਹਨਾਂ ਨੇ ਸਾਰਾ, ਜਿੱਧਰ ਜਾਂਦਾ ਸੀਗਾ ਉਹ। ਹੁਣ ਤੁਸੀਂ ਵੇਖੋ ਗਿਆਨੀ ਜੀ ਨੂੰ ਜਦੋਂ ਇੰਨੀ ਗੱਲ ਕਰ ਦਿੱਤੀ, ਉਹ ਨਗਰ ਕੀਰਤਨ ਵੀ ਨਾਲ ਚੱਲਦਾ ਸੀ, ਨਾਲ ਸਭ ਕੁਝ ਚੱਲਦਾ ਸੀ, ਗਿਆਨੀ ਨਾਲ ਚੱਲਦਾ ਰਿਹਾ ਦਿੱਲੀ ਉਹਦੇ, ਉਸ ਨਗਰ ਕੀਰਤਨ ਨਾਲ ਗਿਆਨੀ ਨਾਲ ਚੱਲਦਾ ਰਿਹਾ। ਇਹ ਬੜੀ ਵੱਡੀ ਗੱਲ ਸੀਗੀ। ਤੇ 7 ਦਿਨਾਂ 'ਚ ਬਕਾਇਦਾ ਤੌਰ ਤੇ ਤਲਵੰਡੀ ਸਾਬੋ ਪੁੱਜਾ ਸੀਗਾ ਜਿਹੜਾ ਇਹ ਨਗਰ ਕੀਰਤਨ ਸੀਗਾ। ਇਹਦੇ ਵਿੱਚ ਹੁਣ ਜਿਹੜੇ ਸੀ ਗਿਆਨੀ ਜੈਲ ਸਿੰਘ ਜਿਹੜਾ ਸੀਗਾ, ਇਹਦੇ ਆਪਣਾ ਘਰ ਸੀ ਸੰਧਵਾਂ ਪਿੰਡ ਦੇ ਵਿੱਚ। ਉਹ ਜਦੋਂ ਉੱਥੇ ਜਾਂਦਾ ਵਾ ਤੇ ਇਹਦੀ ਗਿਆਨੀ ਦੀਆਂ 3 ਕੁੜੀਆਂ ਸੀ ਤੇ ਇੱਕ ਮੁੰਡਾ ਸੀ ਜੋਗਿੰਦਰ ਸਿੰਘ। ਮੁੰਡੇ ਨੇ ਕੀ ਕੀਤਾ ਵੀ ਜਿਹੜਾ ਘਰ ਸੀਗਾ ਉਹ ਕਲੀ ਕੁਲੀ ਕਰਾ ਕੇ ਵਾਹ ਲਸ਼ਕਾਤਾ ਰੰਗ ਰੂੰਗ ਕਰਕੇ। ਜਦੋਂ ਇਹਨੂੰ ਪਤਾ ਲੱਗਾ ਕੀਤਾ, ਉਹ ਘਰ ਨਹੀਂ ਗਿਆ। ਘਰ ਨਹੀਂ ਗਿਆ, ਉਹ ਕੁਲਤਾਰ ਸਿੰਘ ਸੰਧਵਾਂ ਦੇ ਘਰ ਇੱਕ ਛੋਟਾ ਜਿਹਾ ਗੁਰਦੁਆਰਾ ਬਣਿਆ ਸੀ, ਕਮਰਾ ਸੀ ਤੇ ਮਹਾਰਾਜ ਦਾ ਪ੍ਰਕਾਸ਼ ਕੀਤਾ ਸੀ, ਉੱਥੇ ਗਿਆ, ਜਾ ਕੇ ਹੁਕਮਨਾਮਾ ਲਿਆ ਤੇ ਉੱਥੇ ਲੰਮੇ ਪੈ ਗਿਆ। ਹੁਣ ਮੁੱਖ ਮੰਤਰੀ ਸੀ, ਜਾਵੇ ਕੌਣ ਅੰਦਰ ਉਹਦੇ ਕਮਰੇ ਦੇ ਵਿੱਚ? ਫਿਰ ਇਹਦਾ ਮੁੰਡਾ ਹੀ ਗਿਆ ਤੇ ਉਹ ਮੁੰਡੇ ਨੂੰ ਜਾਂਦਿਆਂ ਨੂੰ ਪੈ ਗਿਆ ਵੀ ਤੈਨੂੰ ਕਿਹੜੇ ਕੰਜਰ ਨੇ ਕਿਹਾ ਸੀ ਵੀ ਤੂੰ ਇਹਨੂੰ ਰੰਗ ਰੂੰਗ ਕਰਾ, ਮੈਂ ਤਾਂ ਲੋਕਾਂ ਨੂੰ ਵਿਖਾਉਣਾ ਸੀ, ਮੈਂ ਇਸ ਘਰ 'ਚ ਰਿਹਾ ਵਾਂ, ਮੈਂ ਇਸ ਘਰ 'ਚੋਂ ਮੁੱਖ ਮੰਤਰੀ ਬਣਿਆ ਵਾਂ। ਤੁਹਾਨੂੰ ਪਤਾ ਹੋਏਗਾ ਫਰੀਦਕੋਟ ਦਾ ਰਾਜਾ ਤੇ ਬੜੇ ਤਸ਼ੱਦਦ ਕਰਦਾ ਰਿਹਾ ਅੰਗਰੇਜ਼ਾਂ ਦੇ ਆਖੇ ਲੱਗ ਕੇ, ਕਈ ਵਾਰੀ ਘਸੀਟਦਾ ਰਿਹਾ, ਜੀਪਾਂ ਦੇ ਪਿੱਛੇ ਪੈ ਕੇ ਘਸੀਟਦੇ ਘਸੀਟਦੇ ਰਹੇ ਵੀ ਤੂੰ ਕਾਹਦਾ ਇਨਕਲਾਬੀ ਹੈ। ਹੁਣ ਅਸਲੀ ਜਿਹੜਾ ਗੁਰੂ ਸੀਗਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ, ਉਹ ਗਿਆਨੀ ਜੈਲ ਸਿੰਘ ਸੀਗਾ, ਜਿਹਨੇ ਉਹਨੂੰ ਇੱਧਰ ਵਾੜਿਆ ਅਕਾਲੀਆਂ ਦੇ ਵਿੱਚ ਤੇ ਅਕਾਲੀਆਂ ਦੇ ਵਿੱਚ ਆ ਕੇ ਨੰਬਰ 1 ਤੇ ਆ ਗਿਆ। ਮੁੜ ਕੇ ਉਸ ਟਾਈਮ ਦੇ ਉੱਤੇ ਇੱਕ ਵਾਰੀ ਮੁੱਖ ਮੰਤਰੀ ਬਣ ਗਿਆ। ਜਦੋਂ 1977 ਦੇ ਵਿੱਚ ਬਕਾਇਦਾ ਤੌਰ ਤੇ ਇਲੈਕਸ਼ਨ ਹੁੰਦੀ ਹੈ ਲੋਕ ਸਭਾ ਦੀ ਤੇ ਇਹ ਮੈਂਬਰ ਪਾਰਲੀਮੈਂਟ ਬਣ ਕੇ ਚੱਲ ਜਾਂਦਾ।
ਉੱਥੇ ਉਹਨੂੰ ਕਮਿਊਨੀਕੇਸ਼ਨ ਮਿਨਿਸਟਰ ਬਣਾਇਆ ਜਾਂਦਾ। ਇਹ ਚਾਹੁੰਦਾ ਸੀ ਮੈਨੂੰ ਐਗਰੀਕਲਚਰ ਮਿਨਿਸਟਰੀ ਮਿਲੇ, ਉਹ ਮਿਲਦੀ ਨਹੀਂ, ਦਫ਼ਤਰ ਹੀ ਨਹੀਂ ਜਾਂਦਾ। ਮੈਨੂੰ ਸਮਝ ਹੀ ਨਹੀਂ ਮੈਂ ਜਾਣਾ ਕੀ ਹੈ। ਫਿਰ ਬੜਾ ਜ਼ੋਰ ਜ਼ਾਰ ਪਾ ਕੇ ਉਹਨੂੰ ਮੇਰੇ ਖਿਆਲ ਉਦੋਂ ਜਿਹੜਾ ਸੀ ਰਾਜ ਮੰਤਰੀ ਬਣਾਇਆ ਸੀ ਐਗਰੀਕਲਚਰ ਦਾ। ਲੇਕਿਨ ਪੰਜਾਬ ਦੀਆਂ ਚੋਣਾਂ ਆ ਗਈਆਂ ਤੇ ਫਿਰ ਇਹਨੇ ਕਿਹਾ ਜੀ ਮੈਨੂੰ ਦਿੱਲੀ ਦਾ ਪਾਣੀ ਨਹੀਂ ਸੁਹਾਉਂਦਾ, ਮੈਨੂੰ ਬਣਨਾ ਤੇ ਮੁੱਖ ਮੰਤਰੀ ਸੀਗਾ। ਫਿਰ ਇੱਥੇ ਆ ਕੇ ਚੋਣ ਲੜੀ ਇਹਨੇ ਆਪਣੀ ਐਮਐਲਏ ਦੀ, ਐਮਐਲਏ ਬਣ ਗਿਆ ਤੇ ਮੁੱਖ ਮੰਤਰੀ ਬਣ ਗਿਆ। ਇਸ ਕਰਕੇ ਇਹਦੀ ਕਹਾਣੀ ਬੜੀ ਵਿਚਿੱਤਰ, ਬੜੇ ਕੰਮ ਕੀਤੇ ਨੇ। ਲੇਕਿਨ ਇਹ ਗੱਲ ਸੀ ਵੀ ਜਦੋਂ ਬਰਨਾਲਾ ਬਣਦਾ ਮੁੱਖ ਮੰਤਰੀ, ਉਦੋਂ ਇੱਕ ਤੇ ਹੱਥ ਰੱਖ ਕੇ ਵਿਚਾਰੇ ਨੇ ਪਤਾ ਨਹੀਂ ਕਿੰਨਾ ਕੁ ਜ਼ੋਰ ਨਾਲ ਕਿਹਾ ਹੋਊਗਾ ਮੈਂ ਬਰਨਾਲਾ ਸਾਡਾ ਨਾਂ ਪੇਸ਼ ਕਰਦਾ, ਕਿਉਂ ਬਰਨਾਲਾ ਪ੍ਰਧਾਨ ਵੀ ਸੀਗਾ ਤੇ ਉਹਦੇ ਕੋਲ ਵੋਟਾਂ ਵਿਚਾਰ ਹੈਗੀਆਂ ਸੀਗੀਆਂ। 1985 ਦੇ ਵਿੱਚ ਅਕਾਲੀ ਦਲ ਨੇ ਇਕੱਲੀਆਂ ਚੋਣਾਂ ਲੜੀਆਂ ਸੀ ਤੇ 73 ਸੀਟਾਂ ਲੈ ਕੇ ਗਿਆ ਸੀ। ਇਸ ਕਰਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਇੱਕ ਸਿਫਤ ਜ਼ਰੂਰ ਸੀ, ਮਿਹਨਤੀ ਬਹੁਤ ਸੀਗਾ, ਤੁਰਿਆ ਰਹਿੰਦਾ ਸੀ ਵਰਕਰਾਂ ਦੇ ਵਿੱਚ, ਭਾਵੇਂ ਚੋਣ ਹਰਿਆ ਹੋਵੇ ਭਾਵੇਂ ਜਿੱਤਿਆ ਹੋਵੇ। ਇੱਕ ਵਾਰੀ ਇਹ 1967 ਚ ਹਾਰਿਆ ਤੇ ਇੱਕ ਵਾਰੀ 2022 ਚ ਹਾਰਿਆ, ਨਹੀਂ ਤੇ ਹਮੇਸ਼ਾ ਚੋਣਾਂ ਜਿੱਤਦਾ ਰਿਹਾ। ਹੁਣ ਜਦੋਂ ਇਹ ਮੁੜ ਕੇ ਮੁੱਖ ਮੰਤਰੀ ਬਣਦਾ ਵਾ, ਮੈਂ ਕਹਿੰਦਾ 1997 ਤੋਂ ਲੈ ਕੇ ਤੇ 2002 ਤੱਕ ਕੀ ਪ੍ਰਾਪਤੀਆਂ ਰਹੀਆਂ ਇਹਨਾਂ ਦੀ, ਵਿਖਾ ਦਿਓ ਕੋਈ ਪ੍ਰਾਪਤੀਆਂ। ਕਿਸਾਨਾਂ ਨੂੰ ਬਿਜਲੀ ਮਾਫ ਕੀਤੀ, ਪੱਤਰਕਾਰਾਂ ਨੂੰ ਬੱਸ ਫ੍ਰੀ ਕੀਤੀ, ਇਹੋ ਜਿਹੀਆਂ ਪ੍ਰਾਪਤੀਆਂ ਰਹੀਆਂ, ਬਾਕੀ ਕੋਈ ਵੱਡੀ ਕੋਈ ਪ੍ਰਾਪਤੀ ਰਹੀ ਨਹੀਂ ਇਹਦੀ। ਕਿਉਂ ਭੱਠਲ ਨੇ ਕਿਹਾ ਸੀ 7 ਏਕੜ ਤੱਕ ਬਿਜਲੀ ਫ੍ਰੀ ਕਰ ਦਿਓ, ਇਹਨੇ ਕਹਿਤਾ ਨਹੀਂ ਸਾਰਿਆਂ ਨੂੰ ਕਰ ਦਿਓ ਜੀ, ਕੋਈ ਗੱਲ ਹੀ ਨਹੀਂ ਹੈ। ਉਹ ਇਹੋ ਜਿਹਾ ਸਾਡੇ ਕਹਿੰਦੇ ਹੁੰਦੇ ਆ 1.24 ਲੱਖ ਕਰੋੜ ਦੀ ਬਿਜਲੀ ਦੀ ਸਬਸਿਡੀ ਹੁਣ ਤੱਕ ਦਿੱਤੀ ਗਈ ਹੈ, ਤੇ ਇਹ ਜੇ ਕਿਤੇ ਪੈਸੇ ਹੁੰਦੇ ਸਾਡੇ ਕੋਲ 4 ਪ੍ਰੋਜੈਕਟ ਹੋਰ ਲਾ ਸਕਦੇ ਸਾਂ, ਹਾਈਡਲ ਪ੍ਰੋਜੈਕਟ, ਇਹਦੇ ਨਾਲ ਅਸੀਂ ਬਿਜਲੀ ਦੇ ਸੀ। ਚਲੋ ਕੋਈ ਗੱਲ ਨਹੀਂ। ਹੁਣ 1997 ਤੋਂ ਲੈ ਕੇ 2002 ਤੱਕ ਇਹ ਲੜਦੇ ਰਹੇ ਆਪਸ ਟੌਹੜਾ ਤੇ ਬਾਦਲ, ਕੀਤਾ ਕੁਛ ਨਹੀਂ। 2007 ਤੋਂ ਲੈ ਕੇ 2012 ਤੱਕ ਫਿਰ ਯਾਦਗਾਰਾਂ ਬਣਾਈਆਂ। ਜਦੋਂ ਸੁਖਬੀਰ ਸਿੰਘ ਬਾਦਲ ਤੇ ਮਜੀਠੀਆ ਆ ਗਏ ਤੇ ਫਿਰ ਇਹ ਦੂਜੇ ਪਾਸੇ ਤੁਰ ਪਏ, ਲੁੱਟ ਲੋ ਲੁੱਟ, ਜੋ ਮਰਜ਼ੀ ਹੈਗਾ। ਇਹ ਪ੍ਰਾਪਤੀਆਂ ਹੈਗੀਆਂ ਨੇ। ਲੇਕਿਨ ਫੇਰ ਵੀ ਜਿਹੜੀਆਂ ਗੱਲ ਕੀਤੀ ਸੀ ਸਾਡੇ ਮਹਿੰਦਰ ਗਰੇਵਾਲ ਨੂੰ, ਉਹਦੀ ਅਸੀਂ ਸਿਫਤ ਕਰਦੇ ਹਾਂ। ਜਿਹੜੀ ਗੱਲ ਅਸੀਂ ਕਹਿੰਦੇ ਰਹੇ ਸੀ ਵੀ ਉਦੋਂ ਬਾਦਲ ਇਕੱਲਾ ਅੜਿਆ ਸੀ ਵੀ ਜਿਹੜਾ ਮੋਰਚਾ ਲਾਉਣਾ ਹੀ ਲਾਉਣਾ ਸੀ, ਉਹਨੇ ਉਸ ਗੱਲ ਦੀ ਪੁਸ਼ਟੀ ਕੀਤੀ ਹੈ, ਵਾਕਿਆ ਸਹੀ ਗੱਲ ਵੀ ਇਹ ਉਦੋਂ ਬਾਦਲ ਇਕੱਲਾ ਹੀ ਅੜਿਆ ਸੀਗਾ।
ਤੇ ਪੱਟੀ ਸਾਹਿਬ, ਹੁਣ ਮੌਜੂਦਾ ਸਥਿਤੀ ਦੇ ਵਿੱਚ ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ? ਜਿੰਨਾ ਤੁਸੀਂ ਬਾਦਲ ਸਾਹਿਬ ਬਾਰੇ ਗੱਲਾਂ ਦੱਸੀਆਂ ਨੇ ਵੀ ਕਿੱਥੋਂ ਸਫ਼ਰ ਸ਼ੁਰੂ ਕੀਤਾ, 5 ਵਾਰ ਮੁੱਖ ਮੰਤਰੀ ਬਣਦੇ ਆ, 18.5 ਸਾਲ ਬਤੌਰ ਮੁੱਖ ਮੰਤਰੀ ਰਹਿੰਦੇ ਆ, ਤੇ ਇਸ ਵੇਲੇ ਕੀ ਸਥਿਤੀ ਹੈ ਜੀ?
ਜਿਹੜੀ ਗੱਲ ਇਸ ਵੇਲੇ ਸਥਿਤੀ ਹੈ ਨਾ ਜੀ, ਇਸ ਵੇਲੇ ਤੇ ਇਹਨਾਂ ਨੂੰ ਜ਼ੀਰੋ ਤੋਂ ਆਰੰਭ ਕਰਨਾ ਪਊਗਾ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਮਰਜ਼ੀ ਸਪੀਚ ਸੁਣ ਲਓ ਤੁਸੀਂ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਸ਼ੁਰੂ ਹੁੰਦੀ ਆ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਖਤਮ ਹੋ ਜਾਂਦੀ ਹੈ।
ਤੁਹਾਨੂੰ ਪਤਾ ਹੋਏਗਾ, ਸੁਖਬੀਰ ਸਿੰਘ ਬਾਦਲ ਨੂੰ 1998 ਤੋਂ ਲੈ ਕੇ 2008 ਤੱਕ ਬਾਦਲ ਸਾਹਿਬ ਬਾਰ-ਬਾਰ ਮੁੱਖ ਮੰਤਰੀ ਬਣਾਉਣ ਦੀਆਂ ਬਾਤਾਂ ਪਾਉਂਦੇ ਰਹੇ। 10 ਸਾਲ ਬਾਤਾਂ ਪਾਉਣ ਤੋਂ ਬਾਅਦ ਉਹਨੂੰ ਮੁੱਖ ਮੰਤਰੀ ਬਣਾਇਆ ਸੀ, ਆਪਣਾ ਪ੍ਰਧਾਨ ਬਣਾਇਆ ਸੀ ਅਕਾਲੀ ਦਲ ਦਾ। ਇਸ ਕਰਕੇ ਅੱਜ ਦੀ ਸਥਿਤੀ ਜਿਹੜੀ ਉਹ ਬੜੀ ਘਾਤਕ ਆ ਕਿ ਲੋਕ ਸਮਝ ਚੁੱਕੇ ਵੀ ਇਹਨਾਂ ਦੇ ਪੱਲੇ ਪੁੱਲੇ ਕੁਛ ਹੈ ਨਹੀਂ, ਇਹਨਾਂ ਕੁਛ ਕੀਤਾ ਹੈ ਨਹੀਂ। ਅੱਜ ਦੀ ਡੇਟ 'ਚ ਸਾਡੀ ਜਿਹੜੀ ਆ ਨੌਜਵਾਨ ਪੀੜ੍ਹੀ ਉਹ ਲੱਭਦੀ ਕੋਈ ਨਵੀਂ ਨੌਜਵਾਨ ਪੀੜ੍ਹੀ ਅੱਗੇ ਆਵੇ, ਜਿਹੜੀ ਵਾਕਈ ਕੌਮ ਵਾਸਤੇ ਕੁਝ ਕਰਨ ਵਾਸਤੇ ਹੋਵੇ, ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੋਵੇ, ਇਹੋ ਜਿਹੀ ਪੀੜ੍ਹੀ ਹੋਣੀ ਚਾਹੀਦੀ ਹੈ। ਹੁਣ ਤੁਸੀਂ ਵੇਖੋ ਨਾ, ਜਿਹੜੇ ਹੈਗੇ ਨੇ ਸਾਡੇ ਮਾਨਯੋਗ ਕੀ ਦਿੰਦੇ ਆ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਕਿਹਾ ਵੀ ਸੁਖਬੀਰ ਸਿੰਘ ਬਾਦਲ ਦੀ ਜਿਸ ਦਿਨ 12 ਅਪ੍ਰੈਲ ਨੂੰ ਚੋਣ ਕੀਤੀ ਗਈ, ਐਤਵਾਰ ਸ਼ਨੀਵਾਰ ਵਾਲੇ ਦਿਨ 12 ਅਪ੍ਰੈਲ ਨੂੰ, ਵਿਸਾਖੀ ਤੋਂ ਇੱਕ ਦਿਨ ਪਹਿਲਾਂ, ਉਦੋਂ ਉਹਨਾਂ ਕਿਹਾ ਵੀ ਤੇਜਾ ਸਿੰਘ ਸਮੁੰਦਰੀ ਹਲ ਦੀਆਂ ਕੰਧਾਂ ਵੀ ਜਿਹੜੀਆਂ ਉਹ ਵੀ ਕੁਰਲਾਉਂਦੀਆਂ ਹੋਣਗੀਆਂ। ਵੀ ਇੱਕ ਪੰਥਕ ਪਾਰਟੀ ਦੇ ਪ੍ਰਧਾਨ ਦੀ ਚੋਣ ਦੇ ਵਿੱਚੋਂ ਘੋਨੇ ਮੋਨੇ ਸਾਰੇ ਬੈਠੇ ਨੇ ਤੇ ਉਹ ਉਹਦੀਆਂ ਸਿਫਤਾਂ ਕਰ ਰਹੇ ਤੇ ਨਾ ਪ੍ਰਪੋਜ਼ ਕਰ ਰਹੇ ਨੇ। ਦਾੜ੍ਹੀਆਂ ਬੰਨੀਆਂ ਵਾਲੇ ਬੈਠੇ ਨੇ ਉੱਥੇ, ਜਦੋਂ ਕਿ ਸਿੱਖ ਪੰਥ ਦੇ ਵਿੱਚ ਦਾੜ੍ਹੀ ਖੁੱਲ੍ਹੀ ਰੱਖ ਕੇ ਦਾੜਾ ਪ੍ਰਕਾਸ਼ ਕਰਨਾ ਵਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਤੁੰਨੀ ਤੇ ਮੁੰਨੀ ਇੱਕ ਬਰਾਬਰ। ਇਸ ਕਰਕੇ ਉਹਨਾਂ ਨੇ ਕਿਹਾ ਵੀ ਕੰਧਾਂ ਕੁਰਲਾਉਂਦੀਆਂ ਹੋਣਗੀਆਂ। ਚਲੋ ਤੁਸੀਂ ਉਹਨੂੰ ਪ੍ਰਧਾਨ ਬਣਾ ਲਿਆ, ਬਣ ਵੀ ਗਿਆ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਕੋਈ ਗੱਲ ਨਹੀਂ ਹੈਗੀ। ਲੇਕਿਨ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਕੋਈ ਪ੍ਰਾਪਤੀ ਦੱਸਣੀ ਪਊਗੀ, ਆਪਣਾ ਕੋਈ ਏਜੰਡਾ ਦੱਸਣਾ ਪਊ, ਸਾਡਾ ਅਗਲਾ ਏਜੰਡਾ ਕੀ ਹੈ। ਜੇ ਤੇ ਏਜੰਡਾ ਆਪਣਾ MBA ਵਾਲਾ ਵਾ ਵੀ ਆਪਾਂ ਕੋਈ ਫੈਕਟ ਆਪਾਂ ਆਪਣੀ ਕੋਈ ਹੋਟਲ ਬਣਾਉਣਾ ਵਾ, ਆਪਣਾ ਕੋਈ ਕਾਰੋਬਾਰ ਕਰਨਾ, ਤੇ ਫਿਰ ਤੇ ਠੀਕ ਹੈ। ਜੇ ਕੋਈ ਪੰਥਕ ਏਜੰਡਾ ਉਹ ਦੱਸੋ ਸਿੱਧਾ, ਪੰਥਕ ਏਜੰਡਾ ਕੀ ਹੈਗਾ, ਉਹ ਤਾਂ ਕੋਈ ਦੱਸਿਆ ਨਹੀਂ ਅਜੇ ਤੱਕ। ਨਾ ਇਹਨਾਂ ਅੱਜ ਦੱਸਿਆ ਵਾ, ਨਾ 13 ਤਰੀਕ ਨੂੰ ਦੱਸਿਆ ਵਾ, ਨਾ 12 ਤਰੀਕ ਨੂੰ ਦੱਸਿਆ ਵਾ। ਇਸ ਕਰਕੇ ਲੋਕ ਕੋਈ ਏਜੰਡਾ ਚਾਹੁੰਦੇ ਆ ਵੀ ਤੁਸੀਂ ਲੋਕਾਂ ਵਾਸਤੇ ਕੀ ਕਰੋਗੇ, ਪੰਜਾਬ ਵਾਸਤੇ ਕੀ ਕਰੋਗੇ, ਕੌਮ ਵਾਸਤੇ ਕੀ ਕਰੋਗੇ। ਉਹ ਕੋਈ ਏਜੰਡਾ ਨਹੀਂ ਹੈਗਾ ਇਹਨਾਂ ਕੋਲੋਂ। ਜਿੰਨਾ ਚਿਰ ਇਹ ਆਪਣਾ ਕੋਈ ਏਜੰਡਾ ਸੈੱਟ ਨਹੀਂ ਕਰਦੇ, ਲੋਕਾਂ 'ਚ ਜਾਂਦੇ ਨਹੀਂ ਗੇ, ਓਨਾ ਚਿਰ ਤੱਕ ਕੁਝ ਵੀ ਨਹੀਂ ਬਣਨ ਵਾਲਾ ਇਹਨਾਂ ਦਾ। ਜੈਥੇ ਥੇ ਵਾਲੀ ਹਾਲਤ ਹੈ ਜੀ।
ਤੇ ਪੱਟੀ ਸਾਹਿਬ, SPS Parmar ਦੀ ਜੇ ਗੱਲ ਕਰੀਏ, ਵਿਜੀਲੈਂਸ ਦੇ ਮੁਖੀ ਬਣਾਏ ਗਏ, 26 ਤਰੀਕ ਉਹਨਾਂ ਨੂੰ ਮੁਖੀ ਬਣਾਇਆ ਤੇ ਅੱਜ ਮਹੀਨੇ ਕੁ ਬਾਅਦ ਹੀ ਉਹਨਾਂ ਨੂੰ ਜਿਹੜਾ ਉਹਨਾਂ ਦੇ ਅਹੁਦੇ ਤੋਂ ਲਾਹ ਦਿੱਤਾ ਗਿਆ ਤੇ ਇਲਜ਼ਾਮ ਲੱਗੇ ਆ ਕਰਪਸ਼ਨ ਦੇ, ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਆ। ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਇਹ ਕਾਰਵਾਈ ਚੱਲੀ ਆ। ਕਈ ਵੱਡੇ ਅਫਸਰ ਜਿਹੜੇ ਆ ਉਹ ਪੰਜਾਬ ਸਰਕਾਰ ਨੇ ਜਿਹੜੇ ਆ ਇਸ ਰਡਾਰ ਤੇ ਲਏ ਆ ਤੇ ਉਹਨਾਂ ਨੂੰ ਅਹੁਦਿਆਂ ਤੋਂ ਲਾਹ ਦਿੱਤਾ ਗਿਆ।
ਇਸ 1997 ਬੈਚ ਦੇ IPS ਅਫਸਰ ਨੇ।
SPS Parmar ਜਿਹੜਾ ਬੰਦਾ IPS ਤੇ IAS ਬਣ ਜਾਂਦਾ, ਉਹ ਕਹਿੰਦਾ ਆਪਾਂ ਤੇ ਹੈਗੇ ਜੇ ਸਰਕਾਰ ਦੇ ਜਵਾਈ, ਕੰਮ ਕਰੀਏ ਨਾ ਕਰੀਏ ਸਾਨੂੰ ਕੋਈ ਪੁੱਛਣ ਵਾਲਾ ਨਹੀਂ। SPS Parmar ਜਿਹੜੇ ਆ, ਇਹ ਤੁਹਾਨੂੰ ਪਤਾ ਹੋਏਗਾ, ਇਹ ਜਦੋਂ ਸਿੱਟ ਬਣੀ ਸੀ ਨਾ ਬਰਗਾੜੀ ਮੋਰਚੇ ਦੀ, ਜਿਹਦੇ ਵਿੱਚ 3 FIR lodge ਹੋਈਆਂ ਸੀਗੀਆਂ, ਉਹਦੇ ਵੀ ਮੁਖੀ ਰਹੇ ਨੇ। ਇਹਨਾਂ ਨੇ 3 ਵਾਰੀ ਜਾ ਕੇ ਸੁਨਾਰੀਆ ਜੇਲ੍ਹ ਦੇ ਵਿੱਚ ਸੌਦਾ ਸਾਹਿਬ ਨੂੰ ਪੁੱਛ ਪੜਤਾਲ ਵੀ ਕੀਤੀ ਸੀ। ਇਹਨਾਂ ਨੇ ਅਦਾਲਤ ਦੇ ਵਿੱਚ ਹਾਈ ਕੋਰਟ 'ਚ ਆਪ ਪੇਸ਼ ਹੋ ਕੇ ਇਹ ਗੱਲ ਕਹੀ ਸੀ, ਸਾਨੂੰ ਇਹਦੀ ਕਸਟੋਡੀਅਲ ਅਰੈਸਟ ਚਾਹੀਦੀ ਆ ਤੇ ਸਾਨੂੰ ਉਹ ਦਿੱਤੀ ਜਾਵੇ, ਅਸੀਂ 30,000 ਮੁਲਾਜ਼ਮ ਲਾ ਦਿਆਂਗੇ ਇਸ ਰੂਟ ਦੇ ਉੱਤੇ ਤੇ ਇਹਨੂੰ ਕਿਸੇ ਪ੍ਰਕਾਰ ਦਾ ਕੋਈ ਖਤਰਾ ਨਹੀਂ ਹੋਊਗਾ। ਲੇਕਿਨ ਹਾਈ ਕੋਰਟ ਨੇ ਕਿਹਾ ਸੀ ਨੋ, ਜਿਹੜੀ ਪੁੱਛ ਪੜਤਾਲ ਕਰਨੀ ਤੁਸੀਂ ਜੇਲ੍ਹ ਜਾ ਕੇ ਕਰ ਸਕਦੇ ਹੋ। ਇਹਨਾਂ ਨੇ ਉਹ ਚਾਰਜ ਸ਼ੀਟ ਵੀ ਪੇਸ਼ ਕੀਤੀ ਸੀ। ਉਸ ਤੋਂ ਬਾਅਦ ਇਹ ਉਦੋਂ IG ਸੀ ਕਿ ਹੁਣ ਪ੍ਰਮੋਟ ਹੋ ਕੇ ADGP ਬਣ ਗਏ। ADGP ਬਣ ਕੇ ਇਹਨਾਂ ਨੂੰ ਪਟਿਆਲਾ ਏਰੀਆ ਦੇ ਦਿੱਤਾ ਤੇ ADGP ਲਾ ਦਿੱਤਾ ਗਿਆ। ਜਦੋਂ ਤੁਹਾਨੂੰ ਪਤਾ ਕਿ ਵਰਿੰਦਰ ਕੁਮਾਰ ਇੱਕ ਇਮਾਨਦਾਰ ਤੇ ਬੜੀ ਇਮਾਨਦਾਰੀ ਨਾਲ ਕੰਮ ਕੀਤਾ ਸੀ ਤੇ ਸਿਰਫ ਇੱਕ ਮੁਕੱਦਮਾ ਉਹਨੇ ਆਪਣੀ ਮਰਜ਼ੀ ਦਾ ਦਰਜ ਕੀਤਾ ਸੀ ਸਰਕਾਰ ਦੇ ਪੁੱਛਣ ਤੋਂ ਬਗੈਰ, ਘਪਲੇਬਾਜ਼ੀ ਦਾ, ਤੇ ਸਰਕਾਰ ਨੂੰ ਚੰਗਾ ਨਹੀਂ ਸੀ ਲੱਗਾ ਤੇ ਉਹਨਾਂ ਨੇ ਵਰਿੰਦਰ ਕੁਮਾਰ ਨੂੰ ਜਿਹੜਾ ਸੀ ਵਿਹਲਿਆਂ ਕਰਕੇ ਘਰ ਬਿਠਾਤਾ ਸੀ ਤੇ ਉਹਨਾਂ ਦੀ ਮਈ ਕੇ ਜੂਨ ਦੇ ਵਿੱਚ ਰਿਟਾਇਰਮੈਂਟ ਆ ਵਰਿੰਦਰ ਕੁਮਾਰ ਦੀ। ਉਹ ਵੀ IPS ਅਫਸਰ ਨੇ। ਉਹਨਾਂ ਦੀ ਜਗ੍ਹਾ ਤੇ ਜੀ ਨਗੇਸ਼ਵਰ ਰਾਓ ਲਾਤਾ। ਜੀ ਨਗੇਸ਼ਵਰ ਰਾਓ ਨੂੰ ਜਾਣਦੇ, ਇੱਥੇ SP ਰਿਹਾ, ਉਹ ਢਿੱਲਾ ਜਿਹਾ ਬੰਦਾ, ਕੰਮ ਕੁੰਮ ਕਰਨ ਵਾਲਾ ਕੋਈ ਨਹੀਂ ਹੈਗਾ, ਬਸ ਆਏ ਤੇ ਦਫ਼ਤਰ ਆਏ, ਹਾਜ਼ਰੀ ਲਈ ਚਲੇ ਗਏ, ਤੋਂ ਵੱਧ ਕੁਝ ਕਰਨ ਵਾਲਾ ਬੰਦਾ ਨਹੀਂ ਸੀ। ਉਹਨੂੰ ਬਦਲ ਕੇ ਬਕਾਇਦਾ ਤੌਰ ਤੇ 26 ਮਾਰਚ ਨੂੰ SPS Parmar ਨੂੰ ਲਾਇਆ ਗਿਆ ਵਿਜੀਲੈਂਸ ਦਾ ਬਿਊਰੋ ਚੀਫ, ਵੀ ਇਹਨੂੰ ਚੇਅਰਮੈਨ ਲਾਤਾ ਜਿਹਦਾ ਸੀ। ਉਦੋਂ ਜਿਹੜੀ ਸਿੱਟ ਬਣੀ ਸੀ ਕੈਪਟਨ ਦੀ, ਕੈਪਟਨ ਪੁਸ਼ਪਿੰਦਰ ਸਿੰਘ ਬਾਠ ਦੀ, ਉਹਦੇ ਮੁਖੀ ਲੈ ਕੇ ਤੇ ਸਿੱਟ ਬਣਾਈ ਗਈ ਸੀ।
ਹੂੰ ਹੂੰ
ਇਹਨਾਂ ਦੇ ਸਿੱਟ ਤੋਂ ਅਸਤੀਫਾ ਦਿੱਤਾ ਸੀ ਵੀ ਮੈਂ ਸਿੱਟ ਦਾ ਨਹੀਂ ਕੰਮ ਕਰ ਸਕਦਾ। ਕਿਉਂ ਨਹੀਂ ਕਰ ਸਕਦਾ? ਵਿਜੀਲੈਂਸ ਦੇ ਪੁਲਿਸ ਦਾ ਫਰਕ ਆ। ਜਿਹੜੀ ਵਿਜੀਲੈਂਸ ਆ ਉਹ ਸਿੱਧੀ ਮੁੱਖ ਚੀਫ ਸੈਕਟਰੀ ਨੂੰ ਜਵਾਬਦੇਹ ਆ, ਜਿਹੜੀ ਬਾਕੀ ਪੁਲਿਸ ਆ ਉਹ DGP ਨੂੰ ਜਵਾਬਦੇਹ ਆ। ਦਿੱਲੀ ਸਰਕਾਰ ਦੇ ਵਿੱਚ ਤੁਸੀਂ ਵੇਖੋ, ਜਿਹੜਾ ਕੇਜਰੀਵਾਲ ਸੀ ਉਹ ਤਾਂ ਪਾਵਰਾਂ ਵਾਪਸ ਲੈ ਲਈਆਂ ਸੀਗੀਆਂ। ਜਿਹੜੀ ਦਿੱਲੀ ਸਰਕਾਰ ਆ, ਉੱਥੇ ਦਿੱਲੀ ਪੁਲਿਸ ਜਿਹੜੀ ਆ ਉਹ ਕੇਂਦਰ ਸਰਕਾਰ ਦੇ ਅਧੀਨ ਆ, ਲੇਕਿਨ ਵਿਜੀਲੈਂਸ ਡਿਪਾਰਟਮੈਂਟ ਜਿਹੜੀ ਆ ਉਹ ਦਿੱਲੀ ਸਰਕਾਰ ਦੇ ਅਧੀਨ ਆ।
ਹੂੰ ਹੂੰ
ਇਹ ਪੁਲਿਸ ਉਹੀ ਆ। ਇੱਥੇ ਵੀ ਇਦਾਂ ਹੀ ਸੀਗਾ। ਫਿਰ ਉਹ ਕਹਿੰਦੇ ਸੀ ਇਹ ਪੁਲਿਸ ਦੇ ਅਧੀਨ ਸੀ, ਜਿਹੜੀ ਸਿੱਟ ਆਉਂਦੀ ਆਉਂਦੀ DGP ਦੇ ਅਧੀਨ, ਤੇ ਮੈਂ ਸਿਰਫ ਚੀਫ ਸੈਕਟਰੀ ਨੂੰ ਜਵਾਬਦੇਹ, ਇਸ ਕਰਕੇ ਮੈਂ ਅਸਤੀਫਾ ਦਿੱਤਾ।
ਤੇ 7 ਅਪ੍ਰੈਲ ਨੂੰ ਇਹਨਾਂ ਨੂੰ ਆਰਡਰ ਕੀਤਾ ਗਿਆ ਵੀ ਤੁਸੀਂ ਜਿੰਨੇ RTO Punjab ਦੇ ਵਿੱਚ ਹੈਗੇ ਨੇ ਸਾਰੇ ਵਿਜੀਲੈਂਸ ਛਾਪੇ ਮਾਰੋ। ਇਹਨਾਂ ਛਾਪੇਮਾਰੀ ਕੀਤੀ, 16 FIR ਦਰਜ ਕਰਕੇ 24 ਵਿਅਕਤੀਆਂ ਦੇ ਖਿਲਾਫ FIR ਦਰਜ ਕੀਤੀ ਇਹਨਾਂ ਨੇ। ਲੇਕਿਨ ਜਦੋਂ ਉਹ FIR ਦਰਜ ਕੀਤੀ ਤੇ ਉਹ ਬੰਦੇ ਗਏ ਗਾਂਹ ਪਿਛਾਂਹ ਹੋ, ਇਹਨਾਂ ਦੀ ਢਿੱਲ ਕਰਕੇ। ਹੁਣ ਜਦੋਂ ਇਹ ਪਤਾ ਲੱਗਾ ਵੀ ਇਹਨਾਂ ਨੇ ਕਾਰਵਾਈ ਪ੍ਰੋਪਰ ਨਹੀਂ ਕੀਤੀ ਤੇ ਉਹ ਜਿਹੜੇ ਬੰਦੇ ਗਾਂਹ ਪਿਛਾਂਹ ਕਰ ਦਿੱਤੇ ਗਏ ਨੇ, ਤੇ ਇਹਨਾਂ ਦੀ ਢਿੱਲੀ ਕਾਰਗੁਜ਼ਾਰੀ ਕਰਕੇ ਬਕਾਇਦਾ ਤੌਰ ਤੇ ਸਵਰਨਪ੍ਰੀਤ ਸਿੰਘ SSP, ਇੱਕ AIG Harpreet Singh ਤੇ SPS Parmar ADGP ਨੂੰ ਇਹਨਾਂ ਨੇ ਸਸਪੈਂਡ ਕੀਤਾ। ਹੁਣ ਇਹਦੀ ਸਸਪੈਂਸ਼ਨ ਜਿਹੜੀ ADGP ਦੀ ਆ, ਉਹ ਪੰਜਾਬ ਸਰਕਾਰ ਨਹੀਂ ਕਰ ਸਕਦੀ, ਉਹਦੀ UPSC permission ਲੈਣੀ ਪੈਂਦੀ ਹੈ। ਜੇ UPSC ਤੋਂ 1 ਮਹੀਨੇ ਦੇ ਵਿੱਚ ਉਹਦੀ ਪਰਮਿਸ਼ਨ ਨਾ ਲਈ ਤੇ ਉਹ ਆਟੋਮੈਟਿਕਲੀ ਬਾਹਰ ਹੋ ਜਾਊਗਾ। ਜਿੱਦਾਂ ਤੁਹਾਨੂੰ ਪਤਾ ਨਾ ਪੰਚਾਇਤਾਂ ਦੀ ਚੋਣਾਂ ਸਮੇਂ ਹੋਇਆ ਸੀਗਾ, ਇੱਕ ਗੁਰਪ੍ਰੀਤ ਸਿੰਘ ਤੇ ਇੱਕ ਹੈਗਾ ਸੀ ਐਸ ਰਾਹੁਲ, ਦੋ ਬੰਦੇ ਸੀ ਜਿਹੜੇ ਇਹਨਾਂ ਦੇ ਬਣੇ ਹੋ।
ਹਾਂਜੀ, IS secretary ਸੀ।
ਹਾਂਜੀ, ਉਹ ਆਟੋਮੈਟਿਕਲੀ ਬਹਾਲ ਹੋ ਗਏ ਸੀ, ਮਹੀਨੇ ਬਾਅਦ ਉਹਨਾਂ ਪਰਮਿਸ਼ਨ ਨਹੀਂ ਸੀ ਲਈ। ਇਸੇ ਤਰ੍ਹਾਂ ਹੁਣ ਇੱਥੇ ਹੋਊਗਾ। ਲੇਕਿਨ SPS Parmar ਬੰਦਾ ਤੇ ਠੀਕ ਸੀਗਾ, ਇਹਨਾਂ ਢਿੱਲ ਕਿਉਂ ਗੁਜ਼ਾਰੀ, ਕਿਹਦੇ ਕਹਿਣ ਤੇ ਗੁਜ਼ਾਰੀ, ਕਿਵੇਂ ਕੀਤੀ ਇਹ ਨਹੀਂ ਪਤਾ। ਲੇਕਿਨ 3 ਬੰਦੇ ਮੈਂ ਸੋਚਦਾ ਸਸਪੈਂਡ ਕੀਤੇ ਤੇ ਕਾਂ ਮਾਰ ਕੇ ਟੰਗਣਾ ਬੜੀ ਜ਼ਰੂਰੀ ਸੀਗਾ। ਉਹ ਵੀ ਐਡਾ ਵੱਡਾ ਜਿਹੜਾ ਤੁਸੀਂ ਵਿਜੀਲੈਂਸ ਦਾ ਮੁਖੀ ਲਾਇਆ ਉਹਨੂੰ ਸਸਪੈਂਡ ਕੀਤਾ ਹੈ, ਵੱਡੀ ਗੱਲ ਮਾਨ ਸਰਕਾਰ ਵਾਸਤੇ ਜੀ।
ਤੇ ਪੱਟੀ ਸਾਹਿਬ, ਆਪਾਂ ਗੱਲ ਕਰੀਏ ਬਿਕਰਮ ਮਜੀਠੀਆ ਦੀ, ਪਹਿਲਾਂ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਤੁਸੀਂ ਸਿੱਟ ਅੱਗੇ ਪੇਸ਼ ਹੋਵੋ, ਉਹ ਜਿਹੜੇ ਤੁਹਾਨੂੰ ਸਵਾਲ ਜਵਾਬ ਕਰਦੇ ਆ ਉਹਨਾਂ ਦੇ ਜਵਾਬ ਦਿਓ, ਜੇ ਉਹ ਦੁਬਾਰਾ ਸੱਦਦੇ ਆ ਦੁਬਾਰਾ ਜਾਓ, ਯਾਨੀ ਕਿ ਤੁਸੀਂ ਪੂਰੀ ਉਹਨਾਂ ਦੀ ਤਾਮੀਲ ਕਰੋ। SIT ਜਿਹੜੀ ਬਣਾਈ ਗਈ ਹੈ ਡਰੱਗ ਕੇਸ ਦੇ ਵਿੱਚ। ਪੰਜਾਬ ਸਰਕਾਰ ਮਾਨਯੋਗ ਸੁਪਰੀਮ ਕੋਰਟ ਜਾਂਦੀ ਹੈ ਵੀ ਇਹਨਾਂ ਨੂੰ ਜਿਹੜੀ ਜ਼ਮਾਨਤ ਦਿੱਤੀ ਹੋਈ ਹੈ ਖਾਰਜ ਕਰ ਦਿਓ, ਤੇ ਉਲਟੋਂ ਸੁਪਰੀਮ ਕੋਰਟ ਪੰਜਾਬ ਸਰਕਾਰ ਦੀ ਪਟੀਸ਼ਨ ਵੀ ਖਾਰਜ ਕਰ ਦਿੰਦੀ ਹੈ।
ਜਿਹੜੀ ਦਸੰਬਰ 2020 ਦੇ ਵਿੱਚ ED ਦੇ ਜਿਹੜੇ ਮੁਖੀ ਹੁੰਦੇ ਨੇ ਨਿਰੰਜਨ ਸਿੰਘ ਡਿਪਟੀ ਡਾਇਰੈਕਟਰ, ਉਹ ਪੁੱਛ ਪੜਤਾਲ ਕਰਦੇ ਬਿਕਰਮ ਮਜੀਠੀਆ ਨੂੰ ਡਰੱਗ ਕੇਸ ਦੇ ਵਿੱਚ। 150 ਸਵਾਲਾਂ ਦੀ ਉਹਨਾਂ ਲਿਸਟ ਬਣਾਈ ਹੁੰਦੀ ਆ ਤੇ 3-4 ਘੰਟਿਆਂ ਸਿਰਫ 50 ਸਵਾਲ ਨਿਪਟਦੇ ਨੇ ਤੇ ਬਿਕਰਮ ਸਿੰਘ ਮਜੀਠੀਆ ਦੀ ਬੱਸ ਹੋ ਜਾਂਦੀ ਹੈ। ਉਹ ਕਹਿੰਦਾ ਜੀ ਮੈਂ ਕੱਲ੍ਹ ਫਿਰ ਆ ਜਾਊਂ। ਕਹਿੰਦੇ ਕੋਈ ਗੱਲ ਨਹੀਂ। ਦਸੰਬਰ ਦੇ ਮਹੀਨੇ ਬਾਹਰ ਬੂੰਦਾਬਾਂਦੀ ਹੋ ਰਹੀ ਹੈ, ਇੰਨੀ ਠੰਡ ਪੈ ਰਹੀ ਹੈ ਤੇ ਬਿਕਰਮ ਸਿੰਘ ਮਜੀਠੀਆ ਪੱਤਰਕਾਰਾਂ ਨੂੰ ਕਹਿੰਦੇ ਵੀ ਤੁਹਾਡੇ ਬਾਅਦ ਚ ਗੱਲ ਕਰਦਾ, ਪਹਿਲਾਂ 2 ਗਲਾਸ ਮੈਨੂੰ ਪਾਣੀ ਦੇ ਪਿਆ ਲਓ। 2 ਗਲਾਸ ਪਾਣੀ ਪੀਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲ ਕਰਦੇ ਵੀ ਅੰਦਰ ਸਾਡੀ ਗੱਲਬਾਤ ਹੋਈ ਹੈ, ਸੁਖਾਵੇਂ ਮਾਹੌਲ 'ਚ ਹੋਈ ਹੈ, ਕਈ ਸਵਾਲ ਜਵਾਬ ਹੋਏ ਤੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਲੇਕਿਨ ਕੱਲ੍ਹ ਮੈਂ ਫੇਰ ਆਊਂ।
ਕੱਲ੍ਹ ਤੋਂ ਪਹਿਲਾਂ ਪਹਿਲਾਂ ਰਾਤੋਂ ਰਾਤ ਨਿਰੰਜਨ ਸਿੰਘ ਦੀ ਬਦਲੀ ਜਿਹੜੀ ਆ ਉਹ ਬਕਾਇਦਾ ਤੌਰ ਤੇ ਕਲਕੱਤੇ ਕਰ ਦਿੱਤੀ ਜਾਂਦੀ ਹੈ। ਲੇਕਿਨ ਰੌਲਾ ਪੈ ਜਾਂਦਾ ਵਾ, ਹਾਈ ਕੋਰਟ ਉਹਨਾਂ ਦੀ ਜਿਹੜੀ ਬਦਲੀ ਉੱਤੇ ਤਾਂ ਰੋਕ ਲਾ ਦਿੰਦੀ ਆ, ਨਹੀਂ ਜਾਣਾ। ਲੇਕਿਨ ਜਿਹੜੀ ਬਿਕਰਮ ਸਿੰਘ ਮਜੀਠੀਆ ਵਾਲੀ ਫਾਈਲ ਆ ਉਹ ਦਿੱਲੀ ਮੰਗਾ ਲਈ ਦੀ ਵੀ ਤੁਸੀਂ ਜਾਂਚ ਕਰਨੀ ਸੀ, ਆਪੇ ਕਰਾਂਗੇ ਅਸੀਂ। ਅੱਜ ਤੱਕ ਉਹ ਦਿੱਲੀ ਪਈ ਹੈ, ਠੱਪ ਪਈ ਹੈ। ਸਪਸ਼ਟ ਲਫ਼ਜ਼ਾਂ ਵਿੱਚ ਆਪਣੀ ਇੰਟਰਵਿਊ ਦੇ ਵਿੱਚ ਉਹਨੇ ਕਿਹਾ, ਜਿਹੜੇ ਨਿਰੰਜਨ ਸਿੰਘ ਉਹ ਕਹਿੰਦੇ ਜੀ ਜੇ ਉਹ ਕਿਤੇ ਫਾਈਲ ਖੋਲ੍ਹੀ ਜਾਵੇ ਤਾਂ ਸੱਪਾਂ ਦੀ ਪਟਾਰੀ ਹੈ, ਪਰ ਖੋਲ੍ਹੀ ਕਿਸੇ ਦੀ ਨਾ ਖੋਲ੍ਹਣ ਦੀ ਕੋਈ ਆਸ ਜੇ ਸਾਡੇ ਕੋਲ ਰਹਿੰਦੀ ਤੇ ਅਸੀਂ ਤੇ ਕੰਗਣ ਖਰ ਕਰ ਦਿੰਦੇ। ਉਹਦੀ ਰਿਪੋਰਟ ਇੱਕ ਜਿਹੜੀ ਸੀ ਉਹਨਾਂ ਅਦਾਲਤ 'ਚ ਵੀ ਪੇਸ਼ ਕੀਤੀ ਸੀ ਵੀ ਇਹਦੇ ਵਿੱਚ ਆਹ ਕੁਛ ਹੈਗਾ। ਹੋਇਆ ਕਿ ਵੀ ਜਦੋਂ ਉਹ ਕੈਪਟਨ ਅਮਰਿੰਦਰ ਸਿੰਘ ਸਰਕਾਰ ਸੀ, ਉਹਨੇ ਸਭ ਕੁਝ ਬੰਦ ਕਰਤਾ। ਕਿਉਂ? ਕੈਪਟਨ ਅਮਰਿੰਦਰ ਸਿੰਘ ਚਾਚਾ ਕਹਿੰਦਾ ਹੁੰਦਾ ਸੀ, ਮੇਰੇ ਚਾਚਾ ਜੀ। ਬਾਦਲ ਨੇ ਤੇ ਕਰਨਾ ਨਹੀਂ ਸੀ, ਬਾਦਲ ਦੇ ਹੁੰਦਿਆਂ ਤੇ ਜੋ ਭੋਲੇ ਨੇ ਕਿਹਾ ਸੀਗਾ ਕਚਹਿਰੀ ਦੇ ਸਭ ਨੂੰ ਪਤਾ ਹੀ ਹੈ। ਹੁਣ 20 ਦਸੰਬਰ 2021 ਨੂੰ ਬਕਾਇਦਾ ਤੌਰ ਤੇ ਚੰਨੀ ਸਰਕਾਰ ਇਹਦੇ ਖਿਲਾਫ ਇੱਕ ਮੁਕੱਦਮਾ ਦਰਜ ਕਰਦੀ ਆ। ਤਤਕਾਲੀ ਡੀਜੀਪੀ ਚਟੋਪਾਧਿਆ ਦੀ ਰਿਪੋਰਟ ਦੇ ਬਿਹਾਫ ਤੇ ਵੀ ਐਨਡੀਪੀਸੀ ਦੇ ਇਹ ਨਸ਼ਿਆਂ ਦੇ ਵਿੱਚ ਸ਼ਾਮਲ ਹੈ, ਡਰੱਗ ਮਾਮਲਿਆਂ 'ਚ। ਜਦੋਂ ਇਹਦੇ ਖਿਲਾਫ ਮੁਕੱਦਮਾ ਦਰਜ ਹੁੰਦਾ ਡਰੱਗ ਮਾਮਲਿਆਂ ਦੇ ਵਿੱਚ, ਇਹ ਫਿਰ ਕੀ ਕਰਦਾ ਵੀ ਭਗੌੜਾ ਹੋ ਜਾਂਦਾ। ਭਗੌੜਾ ਹੋਣ ਤੋਂ ਬਾਅਦ ਪਹਿਲਾਂ ਇਹ ਸੈਸ਼ਨ ਕੋਰਟ ਜਾਂਦਾ, ਇਹਦੀ ਬੇਲ ਖਾਰਜ ਕੀਤੀ ਜਾਂਦੀ ਹੈ। ਮੁੜ ਕੇ ਫਿਰ ਇਹ ਹਾਈ ਕੋਰਟ ਜਾਂਦਾ, ਹਾਈ ਕੋਰਟ ਤੇ ਉਹਨੂੰ ਰਾਹਤ ਇੱਕ ਸ਼ਰਤ ਤੇ ਮਿਲਦੀ ਹੈ। ਉਹ ਸ਼ਰਤ ਇਹ ਹੁੰਦੀ ਹੈ ਵੀ ਭਾਈ ਤੁਸੀਂ ਇਲੈਕਸ਼ਨ ਲੜਨੀ ਲੜ ਲਓ 2022 ਦੇ ਵਿੱਚ, ਲੇਕਿਨ ਤੁਹਾਨੂੰ 20 ਫਰਵਰੀ 2022 ਨੂੰ ਵੋਟਾਂ ਪੈ ਜਾਣੀਆਂ, ਲੇਕਿਨ 24 ਫਰਵਰੀ ਤੱਕ ਤੁਹਾਨੂੰ ਹੇਠਲੀ ਅਦਾਲਤ ਜਾ ਕੇ ਪੇਸ਼ ਹੋਣਾ ਪਊ, ਉੱਥੇ ਜਾ ਕੇ ਤੁਹਾਨੂੰ ਹਾਜ਼ਰੀ ਦੇਣੀ ਪਊ। ਜਦੋਂ ਉਹ ਹੇਠਲੀ ਅਦਾਲਤ ਜਾਂਦੇ ਆ ਤੇ ਉਹ ਜੇਲ੍ਹ ਭੇਜ ਦਿੰਦੇ। ਕਰੀਬ ਕਰੀਬ 6 ਮਹੀਨੇ ਬਿਕਰਮ ਸਿੰਘ ਮਜੀਠੀਆ ਪਟਿਆਲਾ ਦੀ ਜੇਲ੍ਹ 'ਚ ਰਹਿੰਦੇ ਨੇ ਤੇ 6 ਮਹੀਨਿਆਂ ਬਾਅਦ ਇਹਨਾਂ ਨੂੰ ਜ਼ਮਾਨਤ ਹਾਈ ਕੋਰਟ ਤੋਂ ਮਿਲਦੀ ਹੈ 2022 ਦੇ ਵਿੱਚ। ਉਹ ਜਿਹੜੀ ਜ਼ਮਾਨਤ ਮਿਲਦੀ ਆ, ਜਾਂ ਤੇ ਤੁਸੀਂ ਉਦੋਂ ਕਾਰਵਾਈ ਕਰੋ। ਇਹਦੇ ਤੇ ਕਈ ਸਿੱਟਾਂ ਬਣੀਆਂ, ਸਿੱਟਾਂ ਵਾਲੇ ਵੀ ਪੁੱਛਦੇ ਨਹੀਂ ਸੀ, ਨਹੀਂ ਜੀ। ਤੇ ਇੱਕ ਤੇ ਗਵਾਹ ਨੂੰ ਕਹਿ ਦਿੱਤਾ ਸੀ ਬਕਾਇਦਾ ਤੌਰ ਤੇ ਸਿੱਟ ਦੇ ਮੁਖੀ ਬਲਰਾਜ ਸਿੰਘ ਨੇ, ਯਾਰ ਤੂੰ ਕਿਹੜੇ ਪੰਗੇ 'ਚ ਪੈਣ ਲੱਗਾ, ਕੱਲ੍ਹ ਨੂੰ ਇਲੈਕਸ਼ਨ ਹੋ ਜਾਣੀ, ਅਕਾਲੀਆਂ ਦੀ ਸਰਕਾਰ ਬਣ ਜਾਣੀ, ਨਾਲ ਆਪ ਫਸਾਏਂਗਾ, ਨਾਲ ਨਾਲ ਸਾਨੂੰ ਫਸਾਏਂਗਾ। ਉਹ ਅਮਰਪਾਲ ਸਿੰਘ ਮੋਨੀ ਇਹਨਾਂ ਦੇ ਐਮਐਲਏ ਰਿਹਾ ਸੀ, ਜਿਹਨੇ ਜਾ ਕੇ ਗਵਾਹੀ ਦੇਣੀ ਸੀ, ਜਿਹਨੇ ਐਫੀਡੇਵਿਟ ਦਿੱਤਾ ਸੀਗਾ ਵੀ ਇਹਨਾਂ ਇਹ ਮਾਮਲੇ 'ਚ ਸ਼ਾਮਲ ਨੇ। ਹੁਣ ਕੇਸ 'ਚ ਉਸ 'ਚ ਮਿਲ ਗਈ ਬਕਾਇਦਾ ਤੌਰ ਤੇ ਜ਼ਮਾਨਤ ਮਿਲ ਗਈ, ਜੁਲਾਈ 'ਚ ਮਿਲੀ ਹੈ ਕਿ ਮੇਰੇ ਜੁਲਾਈ 'ਚ ਮਿਲੀ ਸ਼ਾਇਦ ਇਹਨਾਂ ਨੂੰ। ਉਹ ਜ਼ਮਾਨਤ ਤੇ ਬਾਹਰ ਸੀਗੇ ਤੇ ਪੰਜਾਬ ਸਰਕਾਰ ਨੇ ਉਹਨੂੰ ਸੁਪਰੀਮ ਕੋਰਟ 'ਚ ਚੁਣੌਤੀ ਦਿੱਤੀ ਸੀ ਵੀ ਇਹਦੀ ਜ਼ਮਾਨਤ ਖਾਰਜ ਕੀਤੀ ਜਾਵੇ।
ਸੁਪਰੀਮ ਕੋਰਟ ਨੇ ਕਿਹਾ ਠੀਕ ਹੈ। ਇਹਦੇ ਵਕੀਲ ਵੀ ਪੇਸ਼ ਹੋਏ, ਇਹਨਾਂ ਨੇ ਕਹਿਤਾ ਵੀ ਸਾਨੂੰ ਇਹ ਸਹਿਯੋਗ ਨਹੀਂ ਕਰ ਰਿਹਾ ਪੁੱਛ ਪੜਤਾਲ ਦੇ ਵਿੱਚ। ਤੇ ਜਿਹੜੀ ਸਿੱਟ ਬਣੀ ਸੀਗੀ 7 ਮਾਰਚ, 17 ਮਾਰਚ ਤੇ 18 ਮਾਰਚ, 2 ਦਿਨ ਦੇ ਦਿੱਤੇ ਮਜੀਠੀਏ ਨੂੰ ਵੀ 2 ਦਿਨ ਤੂੰ ਜਾ ਕੇ ਸਿੱਟ ਦੇ ਪੇਸ਼ ਹੋਣਾ ਪੁੱਛ ਪੜਤਾਲ ਵਾਸਤੇ। ਭਾਵੇਂ ਸਿੱਟ ਨੇ ਕਹਿਤਾ ਇੰਨੀ ਗੱਲ ਵੀ ਸਾਨੂੰ ਸਹਿਯੋਗ ਨਹੀਂ ਦੇ ਰਿਹਾ, ਲੇਕਿਨ ਸੁਪਰੀਮ ਕੋਰਟ ਨੇ ਉਹਨਾਂ ਦੀ ਨਹੀਂ ਸੁਣੀ। ਉਹਨਾਂ ਸਿਰਫ ਥੱਲੇ ਜਿਹੜੀ ਹਾਈ ਕੋਰਟ ਨੇ ਦਿੱਤੀ ਜ਼ਮਾਨਤ, ਉਹਨੂੰ ਬਹਾਲ ਰੱਖਿਆ ਉਹਦੇ ਬਿਹਾਫ ਤੇ, ਜੋ ਉਹਨਾਂ ਕਿ ਉਹਨੇ ਠੀਕ ਕੀਤਾ ਤੇ ਬਿਹਾਫ ਦੇ ਉੱਤੇ ਉਹਨੂੰ ਜਿਹੜੀ ਸੀ ਬੇਲ ਮਿਲ ਗਈ, ਪੱਕੀ ਬੇਲ ਹੋ ਗਈ ਆ। ਕੇਸ ਤਾਂ ਚੱਲੇਗਾ ਅਜੇ, ਲੇਕਿਨ ਰਾਹਤ ਪੱਕੀ ਮਿਲ ਗਈ। ਹੁਣ ਜੇਲ੍ਹ ਜਾਣ ਦੇ ਰਸਤੇ ਹਾਲ ਦੀ ਘੜੀ ਬੰਦ ਹੋ ਗਏ ਨੇ ਉਹਨਾਂ ਦੇ। ਇਹ ਮਜੀਠੀਏ ਵਾਸਤੇ ਬੜੀ ਵੱਡੀ ਰਾਹਤ ਹੈ। ਜੇ ਕਿਤੇ ਉਹਨੂੰ ਸੁਪਰੀਮ ਕੋਰਟ ਜਿਹੜੀ ਉਹਦੀ ਬੇਲ ਖਾਰਜ ਕਰ ਦਿੰਦੀ ਤੇ ਫਿਰ ਪਤਾ ਨਹੀਂ ਕਿੰਨਾ ਚਿਰ ਜੇਲ੍ਹ 'ਚ ਰਹਿਣਾ ਪੈਂਦਾ, ਵੀ ਡਰੱਗ ਮਾਮਲੇ 'ਚ ਮੈਕਸੀਮਮ ਸਮਾਂ ਜੇਲ੍ਹ 'ਚ ਰੱਖਿਆ ਜਾਂਦਾ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ।